DainikSavera T V ਵੇਖ ਰਹੇ ਹੋ ਤੁਸੀਂ। ਤਾਂ ਸੰਗਰੂਰ ਦੇ ਪਿੰਡ ਬੱਦਲਵੜ ਤੋਂ ਹੈਰਾਨ ਤੇ ਪਰੇਸ਼ਾਨ ਕਰਕੇ ਰੱਖ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਅੱਧੀ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਇੱਕ ਮਹਿਲਾ ਇੱਕ ਘਰ ਦੀ ਡੋਰ ਬੈਲ ਵਜਾਉਂਦੀ ਹੈ। ਇੱਕ ਘੰਟੇ ਤੱਕ ਘਰ ਦੀ ਬੈਲ ਵਜਾਉਂਦੀ ਹੋਈ ਇਹ ਮਹਿਲਾ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਪੂਰੇ ਹੀ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਸਾਰੀ ਹੀ ਘਟਨਾ CCTV ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਸੰਗਰੂਰ ਦੇ ਪਿੰਡ ਬੱਦਲਵੜ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅੱਧੀ ਰਾਤ ਨੂੰ ਗਿਆਰਾਂ ਤੋਂ ਬਾਰਾਂ ਵਜੇ ਦੇ ਕਰੀਬ ਇੱਕ ਮਹਿਲਾ ਘਰ ਦੀ ਡੋਰ ਬੈਲ ਵਜਾਉਂਦੀ ਹੈ। ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਇਹ ਤਸਵੀਰਾਂ ਸੰਗਰੂਰ ਦੇ ਪਿੰਡ ਬੱਦਲਵੜ ਦੀਆਂ ਨੇ, ਜਿੱਥੇ ਇੱਕ ਮਹਿਲਾ ਇੱਕ ਘਰ ਦੇ ਬਾਹਰ ਆਉਂਦੀ ਹੈ ਤੇ ਫਿਰ ਤਕਰੀਬਨ ਇੱਕ ਘੰਟੇ ਤੱਕ ਘਰ ਦੀ ਡੋਰ ਬੈਲ ਵਜਾਉਂਦੀ ਹੈ। ਜਦੋਂ ਘਰ ਪਰਿਵਾਰਕ ਮੈਂਬਰਾਂ ਵੱਲੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ ਹੈ, ਫਿਰ ਵੀ ਉੱਥੇ ਘੁੰਮਦੀ ਹੋਈ ਨਜ਼ਰ ਆਉਂਦੀ ਹੈ। ਬਾਰ-ਬਾਰ ਇਸ ਦੇ ਵੱਲੋਂ ਘਰ ਦੀ ਡੋਰ ਬੈਲ ਜਿਹੜੀ ਆ ਵਜਾਈ ਜਾਂਦੀ ਹੈ। ਸਾਰੀ ਹੀ ਘਟਨਾ CCTV ਤਸਵੀਰਾਂ ਦੇ ਵਿੱਚ ਕੈਦ ਹੋਈਆਂ ਨੇ। ਪੂਰੇ ਹੀ ਪਰਿਵਾਰਕ ਮੈਂਬਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਆ ਉਹ ਬਣਿਆ ਹੋਇਆ ਹੈ। CCTV ਤਸਵੀਰਾਂ ਦੇ ਵਿੱਚ ਇੱਕ ਛੋਟਾ ਹਾਥੀ ਵਾਹਨ ਵੀ ਜਿਹੜਾ ਆ ਉਹ ਕੈਦ ਹੋਇਆ ਹੈ। ਤੇ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕੀ ਕੁਝ ਹਾਲਾਤ ਜਿਹੜੇ ਨੇ ਉਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਬਣੇ ਹੋਏ ਨੇ, ਕਿਸ ਤਰੀਕੇ ਦੇ ਨਾਲ ਅੱਧੀ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਇੱਕ ਮਹਿਲਾ ਇਸ ਘਰ ਦੇ ਬਾਹਰ ਆਉਂਦੀ ਹੈ ਤੇ ਫਿਰ ਉਸ ਦੇ ਵੱਲੋਂ CCTV ਕੈਮਰਿਆਂ ਦੇ ਵੱਲ ਵੀ ਵੇਖਿਆ ਜਾਂਦਾ ਹੈ ਤੇ ਫਿਰ ਘਰ ਦੀ ਡੋਰ ਬੈਲ ਵਜਾਉਂਦੀ ਹੈ। ਤਕਰੀਬਨ ਇੱਕ ਘੰਟੇ ਤੱਕ ਇਸ ਮਹਿਲਾ ਦੇ ਵੱਲੋਂ ਡੋਰ ਬੈਲ ਜਿਹੜੀ ਆ ਵਜਾਈ ਗਈ ਹੈ, ਇੱਧਰ ਉੱਧਰ ਘੁੰਮਦੀ ਹੋਈ ਨਜ਼ਰ ਆਉਂਦੀ ਹੈ ਤੇ ਫਿਰ ਨਿਕਲ ਜਾਂਦੀ ਹੈ CCTV ਕੈਮਰਿਆਂ ਤੋਂ ਬਾਹਰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ CCTV ਤਸਵੀਰਾਂ ਦੇ ਵਿੱਚ ਇੱਕ ਛੋਟਾ ਹਾਥੀ ਵਾਹਨ ਵੀ ਜਿਹੜਾ ਆ ਕੈਦ ਹੋਇਆ ਹੈ। ਤਾਂ ਹੁਣ ਇਹਨਾਂ ਤਸਵੀਰਾਂ ਤੋਂ ਬਾਅਦ, ਇਸ ਘਟਨਾ ਤੋਂ ਬਾਅਦ ਪੁਲਿਸ ਨੂੰ ਅਲਰਟ ਹੋਣ ਦੀ ਲੋੜ ਹੈ, ਕਿਉਂਕਿ ਜੇਕਰ ਪਰਿਵਾਰਿਕ ਮੈਂਬਰ ਘਰ ਦਾ ਦਰਵਾਜ਼ਾ ਖੋਲ੍ਹ ਦਿੰਦੇ ਤਾਂ ਇੱਕ ਵੱਡੀ ਵਾਰਦਾਤ ਜਿਹੜੀ ਆ ਉਹ ਵਾਪਰ ਸਕਦੀ ਸੀ। ਕਿਸ ਤਰੀਕੇ ਦੇ ਨਾਲ ਇਹ ਮਹਿਲਾ ਅੱਧੀ ਰਾਤ ਨੂੰ ਆਉਂਦੀ ਹੈ ਤੇ ਘਰ ਦੀ ਡੋਰ ਬੈਲ ਇਸ ਦੇ ਵੱਲੋਂ ਬਾਰ-ਬਾਰ ਜਿਹੜੀ ਆ ਉਹ ਵਜਾਈ ਜਾਂਦੀ ਹੈ, ਜਿਸ ਕਰਕੇ ਪਰਿਵਾਰਿਕ ਮੈਂਬਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਹ ਮਹਿਲਾ ਲੁਟੇਰੇ ਗਿਰੋਹ ਦੀ ਮੈਂਬਰ ਹੈ। ਤਾਂ ਪਰਿਵਾਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਇਹ CCTV ਤਸਵੀਰਾਂ ਬੇਹੱਦ ਜ਼ਿਆਦਾ ਹੈਰਾਨ ਅਤੇ ਪਰੇਸ਼ਾਨ ਕਰਕੇ ਰੱਖ ਦੇਣ ਵਾਲੀਆਂ ਨੇ। ਸੰਗਰੂਰ ਦੇ ਪਿੰਡ ਬੱਦਲਵੜ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅੱਧੀ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਇਹ ਮਹਿਲਾ ਘਰ ਦੇ ਬਾਹਰ ਆ ਕੇ ਘਰ ਦੀ ਡੋਰ ਬੈਲ ਬਾਰ-ਬਾਰ ਵਜਾਉਂਦੀ ਹੈ। ਤਾਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਸਾਡੇ ਘਰ ਦੀ ਕੋਈ ਅੱਧੀ ਰਾਤ ਨੂੰ ਡੋਰ ਬੈਲ ਵਜਾਵੇ ਤਾਂ ਕਿਹੋ ਜਿਹੇ ਹਾਲਾਤ ਉਸ ਟਾਈਮ ਬਣ ਜਾਂਦੇ ਨੇ। ਹਰ ਕੋਈ ਡਰ ਜਾਂਦਾ ਹੈ ਤੇ ਅਜਿਹੇ ਹਾਲਾਤ ਹੀ ਇਸ ਪਰਿਵਾਰ ਦੇ ਨਾਲ ਵੀ ਅਜਿਹਾ ਹੀ ਕੁਝ ਵਾਪਰਿਆ ਹੈ, ਜਦੋਂ ਇਸ ਮਹਿਲਾ ਦੇ ਵੱਲੋਂ ਬਾਰ-ਬਾਰ ਘਰ ਦੀ ਡੋਰ ਬੈਲ ਜਿਹੜੀ ਆ ਉਹ ਵਜਾਈ ਜਾਂਦੀ ਆ। ਤਾਂ ਇਸ ਘਟਨਾ ਤੋਂ ਬਾਅਦ ਪੁਲਿਸ ਨੂੰ ਚੌਕਸ ਹੋਣ ਦੀ ਜ਼ਰੂਰ ਜ਼ਰੂਰਤ ਹੈ, ਕਿਉਂਕਿ ਕੋਈ ਵੱਡੀ ਵਾਰਦਾਤ ਵਾਪਰ ਸਕਦੀ ਹੈ। ਅਗਰ ਪਰਿਵਾਰਕ ਮੈਂਬਰ ਘਰ ਦਾ ਦਰਵਾਜ਼ਾ ਖੋਲ੍ਹਦੇ ਤਾਂ ਕੀ ਕੁਝ ਹੁੰਦਾ, ਇਹ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਪਰ ਹੁਣ ਪੁਲਿਸ ਨੂੰ ਇਸ ਪੂਰੇ ਮਾਮਲੇ ਤੇ ਐਕਸ਼ਨ ਕਰਨਾ ਚਾਹੀਦਾ ਹੈ ਕਿ ਆਖਿਰਕਾਰ ਇਹ ਮਹਿਲਾ ਕੌਣ ਸੀਗੀ, ਕਿਵੇਂ ਇੱਥੇ ਪਹੁੰਚੀ, ਕਿ ਗਿਰੋਹ ਦੀ ਮੈਂਬਰ ਹੈ ਕਿਸੇ ਲੁਟੇਰੇ ਗਿਰੋਹ ਦੀ। ਇਹ ਸਾਰੇ ਹੀ ਮਾਮਲੇ ਦੀ ਪੁਲਿਸ ਨੂੰ ਇਨਵੈਸਟੀਗੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ। ਸੰਗਰੂਰ ਸ਼ਹਿਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪਿੰਡ ਬੱਦਲਵੜ ਦੇ ਵਿੱਚ ਰਾਤ ਦੇ ਸਮੇਂ ਇਹ ਮਹਿਲਾ ਘਰ ਦੀ ਡੋਰ ਬੈਲ ਵਜਾਉਂਦੀ ਹੈ, ਜਿਸ ਤੋਂ ਬਾਅਦ ਪੂਰੇ ਹੀ ਇਲਾਕੇ ਦੇ ਵਿੱਚ ਹੁਣ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰ ਜਿਨ੍ਹਾਂ ਦੇ ਘਰ ਦੀ ਡੋਰ ਬੈਲ ਇਸ ਮਹਿਲਾ ਦੇ ਵੱਲੋਂ ਬਾਰ-ਬਾਰ ਵਜਾਈ ਗਈ ਹੈ, ਪੂਰਾ ਹੀ ਪਰਿਵਾਰ ਇਸ ਟਾਈਮ ਡਰਿਆ ਹੋਇਆ ਹੈ। ਪੁਲਿਸ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਤੁਰੰਤ ਕਾਰਵਾਈ ਜਿਹੜੀ ਹੈ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਇਹ ਘਟਨਾ ਮੁੜ ਕੇ ਨਾ ਵਾਪਰੇ, ਇਸ ਨੂੰ ਲੈ ਕੇ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਨਾ ਬੇਹੱਦ ਜ਼ਿਆਦਾ ਜ਼ਰੂਰੀ ਹੈ ਕਿ ਆਖਿਰਕਾਰ ਇਹ ਮਹਿਲਾ ਕੌਣ ਸੀ, ਕਿਉਂ ਇੱਥੇ ਆਈ, ਕਿਉਂ ਇਸ ਦੇ ਵੱਲੋਂ ਡੋਰ ਬੈਲ ਵਜਾਈ ਗਈ ਤੇ ਜੋ CCTV ਤਸਵੀਰਾਂ ਦੇ ਵਿੱਚ ਛੋਟਾ ਹਾਥੀ ਵਾਹਨ ਕੈਦ ਹੋਇਆ ਏ, ਉਸ ਦੇ ਨਾਲ ਇਸ ਦਾ ਕੀ ਸੰਪਰਕ ਸੀ, ਇਸ ਪੂਰੇ ਮਾਮਲੇ ਦੀ ਜਾਂਚ ਹੋਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਪਰ ਪੂਰੇ ਹੀ ਇਲਾਕੇ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਇਸ ਟਾਈਮ ਬਣਿਆ ਹੋਇਆ ਹੈ, ਕਿਉਂਕਿ ਅੱਧੀ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਇਹ ਮਹਿਲਾ ਇਸ ਘਰ ਦੇ ਬਾਹਰ ਆ ਕੇ ਬਾਰ-ਬਾਰ ਡੋਰਬੈਲ ਵਜਾਉਂਦੀ ਹੈ। ਪਰਿਵਾਰਕ ਮੈਂਬਰਾਂ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ ਤੇ ਤਕਰੀਬਨ ਇੱਕ ਘੰਟੇ ਤੱਕ ਇਸ ਮਹਿਲਾ ਦੇ ਵੱਲੋਂ ਡੋਰਬੈਲ ਵਜਾਈ ਜਾਂਦੀ ਹੈ। ਤਾਂ ਹੁਣ ਪੁਲਿਸ ਇਸ ਮਾਮਲੇ 'ਚ ਕੀ ਕੁਝ ਕਰਦੀ ਹੈ, ਉਹ ਵੇਖਣ ਵਾਲੀ ਗੱਲ ਰਹੇਗੀ, ਕਿਉਂਕਿ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਆ ਉਹ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਜਿਹੀ ਘਟਨਾ ਮੁੜ ਕੇ ਨਾ ਵਾਪਰੇ, ਉਸ ਨੂੰ ਲੈ ਕੇ ਪੁਲਿਸ ਦਾ ਚੌਕਸ ਹੋਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ। ਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ ਕਰਦੀ ਕੀਤੀ ਜਾਂਦੀ ਹੈ, ਉਹ ਵੇਖਣ ਵਾਲੀ ਗੱਲ ਰਹੇਗੀ। ਪਰਿਵਾਰ ਦੇ ਵਿੱਚ ਇਸ ਟਾਈਮ ਦਹਿਸ਼ਤ ਦਾ ਮਾਹੌਲ ਜਿਹੜਾ ਆ ਉਹ ਬਣਿਆ ਹੋਇਆ ਹੈ।